ਮੈਨੂੰ ਨਹੀਂ ਲੱਗਦਾ ਇਹਦੇ ਵਿੱਚ ਕੋਈ ਜੰਗ ਦਾ ਇੱਕ ਸ਼ਾਇਦ ਕੋਈ ਮਸਲੇ ਦਾ ਹੱਲ ਹੋ ਸਕਦਾ, ਪਰ ਪਹਿਲਾਂ ਜੋ Pahalgam ਦੇ ਵਿੱਚ ਹੋਇਆ, ਉਹ ਤੇ ਮੈਂ ਇਹ ਕਹੂੰਗਾ ਬਹੁਤ ਮਾੜਾ ਹੋਇਆ, ਪਹਿਲੀ ਗੱਲ ਹੈ ਨਾ।
ਸਾਨੂੰ ਰਾਤੀ ਇੱਕ ਕੱਲ੍ਹ ਦਾ ਨੋਟੀਫਿਕੇਸ਼ਨ ਆਇਆ ਕਿ ਅੱਜ ਬਲੈਕ ਆਊਟ ਹੋਏਗਾ Amritsar ਦੇ ਵਿੱਚ ਸੱਤ ਤਰੀਕ ਨੂੰ ਤੇ ਸਾਇਰਨ ਵਜਾਏ ਜਾਣਗੇ, ਪਰ ਉਸ ਤੋਂ ਪਹਿਲਾਂ ਹੀ ਰਾਤੀ ਇਹਨਾਂ ਨੇ ਅਟੈਕ ਕਰ ਦਿੱਤਾ Pakistan ਤੇ। ਪਰ ਮੈਨੂੰ ਲੱਗਦਾ ਕਿ ਅੱਜ ਦਾ ਬਲੈਕ ਆਊਟ ਕਿਤੇ ਨਾ ਕਿਤੇ ਲੋਕੀ ਨੌਨ ਸੀਰੀਅਸ ਤਰੀਕੇ ਨਾਲ ਲੈ ਰਹੇ ਸੀਗੇ, ਥੋੜ੍ਹਾ ਹਲਕੇ 'ਚ ਲੈ ਰਹੇ ਸੀਗੇ, ਬਟ ਮੈਨੂੰ ਲੱਗਦਾ ਹੁਣ ਥੋੜ੍ਹਾ ਸੀਰੀਅਸ ਤਰੀਕੇ ਨਾਲ ਲਓ, ਕਿਉਂਕਿ ਬਲੈਕ ਆਊਟ ਹੈ, ਕੁਛ ਵੀ ਹੋ ਸਕਦਾ, ਕਿਉਂਕਿ ਜਦੋਂ ਜੰਗ ਲੱਗਦੀ ਹੈ ਤਾਂ ਹਰ ਕੋਈ ਚਾਹੇ ਛੋਟਾ ਚਾਹੇ ਵੱਡਾ ਅਟੈਕ ਜਵਾਬ ਜਵਾਬੀ ਜ਼ਰੂਰ ਦਿੰਦਾ।
ਭਾਰਤ Pakistan ਦੇ ਵਿਚਕਾਰ ਜੰਗ ਦੇ ਮੌਜੂਦਾ ਹਾਲਾਤਾਂ ਦੇ ਉੱਪਰ ਤੁਹਾਡਾ ਕੀ ਕਹਿਣਾ ਹੈ?
ਸਾਡਾ ਕਹਿਣਾ ਹੀ ਆ, ਜਿੱਦਾਂ ਆਮ ਲੋਕ ਮਾਰੇ ਜਾਣ ਡੇ ਹੁਣ, ਜਿੱਦਾਂ ਇਹਨਾਂ ਮਸਜਿਦ ਢਾਈ ਆ, ਕੋਈ ਇਹ ਕੰਮ ਵਧੀਆ ਥੋੜ੍ਹੀ ਕਿਸੇ ਦੇ, ਹਨਾ। ਤੇ ਬਾਕੀ ਸਾਡੇ ਗੁਰੂ ਨਾਨਕ ਦੇਵ ਜੀ ਨੇ ਪਾਕ ਕਿਹਾ ਸੀ, ਅਸੀਂ ਤਾਂ Pakistan ਨੂੰ ਕਦੀ ਮਾੜਾ ਨਹੀਂ ਸਮਝਿਆ। ਤੇ ਉੱਧਰ ਵੀ ਸਾਡਾ ਪੰਜਾਬ, ਇੱਧਰ ਵੀ ਸਾਡਾ ਪੰਜਾਬ ਹੈ, ਮਾਰੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ambarsariye Bhau. ਕੱਲ ਰਾਤ ਭਾਰਤੀ ਫੌਜ ਦੇ ਵੱਲੋਂ Pakistan ਦੇ ਉੱਪਰ ਆਪਰੇਸ਼ਨ ਸਿੰਦੂਰ ਦੇ ਹੇਠਾਂ ਹਮਲਾ ਕੀਤਾ ਗਿਆ ਹੈ, ਜਿਹਦੇ ਕਰਕੇ Pakistan ਦਾ ਖਾਸਾ ਵੱਡਾ ਨੁਕਸਾਨ ਹੋਇਆ ਹੈ। ਭਾਰਤ ਦੇ ਵਿੱਚ ਵੀ ਡਰ ਦਾ ਮਾਹੌਲ ਬਣਿਆ ਹੋਇਆ ਹੈ। ਪੈਟਰੋਲ ਪੰਪਾਂ ਤੇ ਰਾਸ਼ਨ ਦੀਆਂ ਦੁਕਾਨਾਂ ਦੇ ਉੱਪਰ ਰਸ਼ ਲੱਗਣਾ ਸ਼ੁਰੂ ਹੋ ਗਿਆ ਹੈ। Guru Nanak Dev university ਦੇ ਵਿਦਿਆਰਥੀਆਂ ਦਾ ਇਸ ਉੱਪਰ ਕੀ ਕਹਿਣਾ ਹੈ, ਆਜੋ ਜਾਣਦੇ ਹਾਂ। ਯੂਨੀਵਰਸਿਟੀ ਦੇ ਸਟੂਡੈਂਟਸ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ ਇਸ ਉੱਪਰ, ਆਜੋ। ਕੱਲ ਰਾਤ ਭਾਰਤੀ ਫੌਜ ਵੱਲੋਂ ਇੱਕ ਆਪਰੇਸ਼ਨ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਹੈ Pakistan ਦੇ ਖਿਲਾਫ, ਆਪਰੇਸ਼ਨ ਸਿੰਦੂਰ, ਤੇ ਭਾਰਤ ਦੇ ਵਿੱਚ ਜਿਹੜੇ ਆ ਉਹ ਜੰਗ ਦੇ ਆਸਾਰ ਸਾਫ਼ ਦਿਖਾਈ ਦੇ ਰਹੇ ਨੇ।
ਹਾਂ ਹਾਂਜੀ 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 ਹਾਂ ਜੀ, ਮੇਰਾ ਵਿਚਾਰ ਤਾਂ ਇਹੋ ਆ ਵੀ ਅਸਾਰ ਤੇ ਬਣਦੇ ਜਾ ਰਹੇ ਆ, ਕਿਉਂਕਿ ਉਹਨਾਂ ਨੇ ਪਹਿਲਾਂ Pahalgam 'ਚ ਹੋਇਆ ਅਤੇ ਉਹਦੇ ਰਿਟੈਲੀਏਸ਼ਨ 'ਚ ਉਹਨਾਂ ਨੇ ਅੱਗੋਂ ਹਮਲਾ ਕੀਤਾ।
ਤੁਹਾਡਾ ਕੀ ਕਹਿਣਾ ਹੈ ਇਸ ਉੱਪਰ?
ਹੁਣ India ਵਾਲੇ ਨੇ ਵੀ ਜਵਾਬੀ ਜਿਹੜੀ ਕਾਰਵਾਈ ਬਣਦੀ ਸੀ ਉਹ ਤੇ ਕਰਨੀ ਚਾਹੀਦੀ ਹੈ ਵੈਸੇ। ਪਰ ਮੈਂ ਆਹੁੰਦਾ ਵਾ ਵੀ ਇੱਦਾਂ ਨਹੀਂ ਹੋਣਾ ਚਾਹੀਦਾ, because ਅੱਗੇ ਵੀ ਬਹੁਤ ਨੁਕਸਾਨ ਹੋਇਆ ਵਾ, ਜੰਗ ਨਾਲ ਕਦੀ ਕਿਸੇ ਨੂੰ ਫਾਇਦਾ ਨਹੀਂ ਹੋਇਆ। ਪਹਿਲਾਂ ਵੀ ਜਦੋਂ ਨਾਈਨਟੀਨ ਫੋਰਟੀ ਸੈਵਨ ਵੇਲੇ ਵੀ ਜਦੋਂ ਪੰਜਾਬ ਦੋ ਹਿੱਸਿਆਂ 'ਚ ਵੰਡਿਆ ਗਿਆ ਅਤੇ ਉਹਦਾ ਕੀ ਕੋਈ ਫਾਇਦਾ ਹੋਇਆ? ਅੱਧੇ ਲੋਕ ਉੱਧਰ ਚੱਲ ਗਏ, ਅੱਧੇ ਉੱਧਰ ਚੱਲ ਗਏ। ਅਤੇ ਹੁਣ ਵੀ ਇਹ ਜੰਗ ਲੱਗੂਗੀ ਤਾਂ ਉਹਦੇ ਨਾਲ ਦੋਵੇਂ ਮੁਲਕਾਂ ਦਾ ਨੁਕਸਾਨ ਹੀ ਹੋਣਾ, ਇਹ 'ਚ ਕੋਈ ਫਾਇਦਾ ਕਿਸੇ ਦਾ ਨਹੀਂ ਹੈਗਾ। ਅਤੇ ਮੇਰੇ ਤਾਂ ਵਿਚਾਰ ਇਹ ਆ ਵੀ ਮੇਰੀ ਤਾਂ ਅਰਦਾਸ ਵੀ ਇਹ ਵੀ ਜੰਗ ਨਾ ਹੀ ਲੱਗੇ। ਹਾਂਜੀ।
ਤੁਹਾਡਾ ਕੀ ਕਹਿਣਾ ਹੈ ਇਸ ਬਾਰੇ, ਭਾਰਤ ਤੇ Pakistan ਦੇ ਵਿਚਕਾਰ ਜੰਗ ਲੱਗਣੀ ਚਾਹੀਦੀ ਹੈ ਕਿ ਨਹੀਂ?
ਨਹੀਂ ਲੱਗਣੀ ਚਾਹੀਦੀ।
ਮਤਲਬ ਥੋੜੀ ਐਕਸਪਲੇਨੇਸ਼ਨ ਦਿਓ, ਕਿਉਂ ਨਹੀਂ ਲੱਗਣੀ ਚਾਹੀਦੀ?
ਵੈਸੇ ਜੰਗ ਲੱਗਣੀ ਨਹੀਂ ਚਾਹੀਦੀ, ਬਿਲਕੁਲ ਗਲਤ ਹੈ ਜੰਗ ਵੈਸੇ ਵੀ, ਮਤਲਬ ਨੁਕਸਾਨ ਦੋਵਾਂ ਦੇਸ਼ਾਂ ਦਾ ਹੋਊਗਾ, ਫਾਇਦਾ ਕੋਈ ਨਹੀਂ ਨਿਕਲਣਾ ਜੰਗ ਦੇ ਵਿੱਚੋਂ। ਨਹੀਂ ਲੱਗਣੀ ਚਾਹੀਦੀ ਜੰਗ, ਮੈਂ ਤਾਂ ਕਹਿੰਦਾ, ਬਾਕੀ ਕੋਈ ਦਾ ਪਤਾ ਨਹੀਂ ਹੈ। ਗਲਤ ਗੱਲ ਆ, ਜੰਗ ਨਹੀਂ ਲੱਗਣੀ ਚਾਹੀਦੀ ਜੀ। ਹਾਂਜੀ।
ਬਹੁਤ ਬਹੁਤ ਧੰਨਵਾਦ। ਕੋਈ ਬੋਲਣ ਲਈ ਤਿਆਰ ਹੋਗਾ? ਸਤਿ ਸ਼੍ਰੀ ਅਕਾਲ। India ਤੇ Pakistan ਦੇ ਵਿਚਕਾਰ ਜਿਹੜਾ ਗਰਮਾ ਗਰਮੀ ਚੱਲ ਰਹੀ ਹੈ, ਉਸ ਉੱਪਰ ਤੁਹਾਡਾ ਕੀ ਕਹਿਣਾ ਹੈ?
ਕੁਝ ਨਹੀਂ ਕਹਿਣਾ ਮੇਰਾ।
ਤੁਹਾਡਾ ਕੀ ਕਹਿਣਾ ਹੈ? ਤੁਸੀਂ ਚਾਹੁੰਦੇ ਹੋ ਭਾਰਤ ਤੇ Pakistan ਦੇ ਵਿੱਚ?
No comment.
ਨੋ ਕਮੈਂਟ।
No comment.
India ਤੇ Pakistan ਦੇ ਵਿੱਚ ਜਿਹੜੀ ਜੰਗ ਲੱਗਣ ਦੇ ਅਸਾਰ ਬਣੇ ਹੋਏ ਹੈ, ਉਸ ਉੱਪਰ ਤੁਹਾਡਾ ਕੀ ਕਹਿਣਾ ਹੈ?
ਵਧੀਆ, Pakistan ਖਤਮ ਹੋ ਜਾਏਗਾ।
ਤੁਹਾਡਾ ਕੀ ਕਹਿਣਾ ਹੈ?
मेरा ये कहना है भाई, मतलब ठीक है।
ऑफ कोर्स Pakistan ने पंगा लिया, अब India भी India भी जवाब देगा, पीछे क्यों हटेगा?
आपके मुताबिक जंग लगनी चाहिए?
ऑफ कोर्स, उन्होंने पंगा पहले लिया।
आपको नहीं लगता कि जो जंग है वो कभी मसलों का हल नहीं होती, जंग एक खुद मसला है?
हाँ, मसला तो है, बट लेकिन शुरू उन शुरू उनकी तरफ से हुआ ना।
बट I think कई बारी मतलब जो है वो मतलब किसी को कान खोलने के लिए अ, किसी के कान खोलने के लिए कई बार धमाका करना पड़ता है।
करेंगे। इससे पता चलता है कि India
ਤੋ ਇਹ, ਅ, ਇੱਥੇ ਬਹੁਤ ਜੋਸ਼ ਦਿਖਾਈ ਦੇ ਰਿਹਾ ਹੈ Guru Nanak Dev university ਦੇ ਵਿਦਿਆਰਥੀਆਂ ਦੇ ਵਿੱਚ। ਹੋਰ ਲੋਕਾਂ ਦੇ ਓਪੀਨੀਅਨਸ ਲੈਂਦੇ ਆ, ਲੋਕਾਂ ਦਾ ਕੀ ਕਹਿਣਾ ਹੈ। ਅ, ਸਰ ਜੀ ਨਾਲ ਗੱਲਬਾਤ ਕਰਦੇ ਆ, ਜੋ ਯੂਨੀਵਰਸਿਟੀ ਦੇ ਬਹੁਤ ਫੇਮਸ ਕਲਾਕਾਰ ਨੇ।
ਹਾਂਜੀ, ਸਤਿ ਸ਼੍ਰੀ ਹਾਂਜੀ।
ਸਰ ਜੀ, ਸਤਿ ਸ਼੍ਰੀ ਅਕਾਲ। ਰਾਤੀ ਜੋ ਹਮਲਾ ਹੋਇਆ ਹੈ India ਦੇ ਵੱਲੋਂ Pakistan ਦੇ ਉੱਪਰ, ਆਪਰੇਸ਼ਨ ਸਿੰਦੂਰ, ਤੇ ਜੰਗ ਦੇ ਅਸਾਰ ਬਣਦੇ ਦਿਖਾਈ ਦੇ ਰਹੇ, ਤੇ ਤੁਹਾਡਾ ਕੀ ਕਹਿਣਾ ਹੈ ਇਸ ਉੱਪਰ?
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਵੇਖੋ, ਜੰਗ ਤੇ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ, ਹੈ ਨਾ? ਮੈਂ ਸਮਝਦਾ ਹਾਂ ਤੇ ਸਾਰੇ ਲੋਕ ਜਿਹੜੇ ਆਮ ਨਾਗਰਿਕ ਆ, ਉਹ ਇਹੀ ਕਹਿੰਦੇ ਕਿ ਜੰਗ ਨਹੀਂ ਹੋਣੀ ਚਾਹੀਦੀ। ਪਰ ਜਿਸ ਤਰ੍ਹਾਂ ਆਪਣਾ India ਕਹਿ ਰਿਹਾ ਕਿ ਜਿਸ ਤਰ੍ਹਾਂ ਉਹਨਾਂ ਨੇ Pahalgam ਦੇ ਵਿੱਚ ਬਦਲਾ ਲਿਆ ਵਾ, ਉਹਦੇ ਕਰਕੇ ਅਸੀਂ ਇੱਦਾਂ ਕੀਤਾ ਵਾ, ਤੇ ਹੁਣ ਇਹ ਜੰਗ ਦੀ ਸ਼ੁਰੂਆਤ ਹੈ। ਦੇਖੋ ਹੁਣ ਇਹ ਕਿੱਥੇ ਲੈ ਕੇ ਜਾਂਦੇ, ਪਰ ਅਸੀਂ ਵਾਹਿਗੁਰੂ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਜੰਗ ਨਹੀਂ ਹੋਣੀ ਚਾਹੀਦੀ, ਤੇ ਸਾਰਿਆਂ ਨੂੰ ਇਹ ਸੰਦੇਸ਼ ਹੈ ਕਿ ਜਿੰਨਾ ਹੋ ਸਕੇ ਇਸ ਜੰਗ ਤੋਂ ਬਚੋ, ਨਹੀਂ ਹੋਣਾ ਚਾਹੀਦਾ, ਹੈ ਨਾ।
ਬਹੁਤ ਬਹੁਤ ਧੰਨਵਾਦ। ਇੱਥੇ ਕੁਝ ਸਟੂਡੈਂਟਸ ਬੈਠੇ ਨੇ, ਇਹਨਾਂ ਸਟੂਡੈਂਟਸ ਦਾ ਵੀ ਰਿਵਿਊ ਲੈ ਲੈਂਦੇ ਆ। India Pakistan ਦੇ ਵਿਚਕਾਰ ਜੋ ਮਾਹੌਲ ਬਣਿਆ ਹੋਇਆ ਹੈ, ਉਸ ਉੱਪਰ ਤੁਹਾਡਾ ਕੀ ਕਹਿਣਾ ਹੈ?
ਸਹੀ ਹੋਇਆ ਜੋ ਹੋਇਆ।
ਤੁਹਾਨੂੰ ਲੱਗਦਾ ਹੈ ਕਿ ਜੰਗ ਲੱਗਣੀ ਚਾਹੀਦੀ ਹੈ?
ਮਤਲਬ ਐਜ਼ ਸੱਚ ਜੰਗ ਤਾਂ ਨਹੀਂ ਲੱਗਣੀ ਚਾਹੀਦੀ ਹੈ, ਵੀ ਜਿਵੇਂ ਉਹਦਾ ਕਨਕਲੂਜਨ ਸੀਗਾ, ਉਹਨਾਂ ਨੇ Pahalgam ਦਾ ਸਟਾਰਟਿੰਗ ਕੀਤਾ ਸੀਗਾ ਤੇ ਇਹਨਾਂ ਨੇ ਇੱਕ ਰਿਸਪੌਂਸ ਦਿੱਤਾ। ਪਹਿਲੇ ਤਾਂ ਇਹਨਾਂ ਨੇ ਸੈਟਅਪ ਕੀਤਾ ਹੋਣਾ ਆਹ ਚੌਦਾਂ ਦਿਨਾਂ ਦੇ ਵਿੱਚ ਜਿਹੜਾ ਵੀ ਕਿ ਹਾਂ ਵੀ ਸਿਵਿਲੀਅਨ ਨੂੰ ਕਿਵੇਂ ਡਿਫੈਂਡ ਕੀਤਾ ਜਾਏ। ਮਤਲਬ ਮੇਰੇ ਕਾਫੀ ਫਰੈਂਡਸ ਹੈਗੇ ਬਾਰਡਰ ਏਰੀਆ ਦੇ ਨੀਅਰ ਅਬਾਊਟ ਜਿਹੜੇ ਹੈਗੇ ਆ, ਉਹਨਾਂ ਨੇ ਦੱਸਿਆ ਕਿ ਅ, ਸਾਰਾ ਉੱਥੇ ਪ੍ਰੈਪਰੇਸ਼ਨ ਐਂਡ ਆਲ। ਹੁਣ ਇਹਨਾਂ ਨੇ a kind of air strike ਕਰਨੀ ਸੀਗੀ, so with the help of drone ਇਹਨਾਂ ਨੇ ਕਰਤਾ।
ਤੁਹਾਨੂੰ ਨਹੀਂ ਲੱਗਦਾ ਕਿ Pakistan ਕੋਈ ਜਵਾਬੀ ਕਾਰਵਾਈ ਕਰੇਗਾ ਇਸ ਦੇ ਬਦਲੇ ਵਿੱਚ?
ਔਖਾ ਹੀ ਹੈ, ਉਹ ਡਰਿਆ ਪਿਆ ਊਂ ਹੀ। ਜੇ ਕੀਤਾ ਤੇ we are mature enough to protect our country from them.
ਤੁਹਾਡਾ ਕੀ ਕਹਿਣਾ ਹੈ ਇਸ ਉੱਪਰ?
ਇਹੀ ਦੱਸ ਸਕਦਾ ਮੈਂ।
ਤੁਹਾਡਾ ਕੀ ਕਹਿਣਾ ਹੈ ਇਸ
ਇਹਨਾਂ ਦੇ ਪਿੱਛੋਂ ਇਹ ਸਿਆਣੇ ਹੈਗੇ ਜੀ। ਹਾਂ।
ਉੱਪਰ? ਓਕੇ, ਮਤਲਬ ਤੁਸੀਂ ਸਾਰਾ ਕਾਰਭਾਰ ਇਹਨਾਂ ਤੇ ਛੱਡਤਾ। ਠੀਕ ਹੈ, thank you. ਤੁਹਾਡਾ ਕੀ ਕਹਿਣਾ ਹੈ India ਤੇ Pakistan ਦੀ ਜੰਗ ਦੇ ਉੱਪਰ, ਜੰਗ ਲੱਗਣੀ ਚਾਹੀਦੀ ਹੈ ਜਾਂ ਫਿਰ ਨਹੀਂ?
ਨਹੀਂ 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 ਲੱਗਣੀ ਚਾਹੀਦੀ।
ਐਂਡ ਤੁਹਾਡਾ ਕੀ ਕਹਿਣਾ ਹੈ?
ਹਰ ਇੱਕ ਇਨਸਾਨ ਹੀ ਹੈ ਤੇ ਜੋ ਵੀ ਹੋ ਰਿਹਾ ਵਧੀਆ ਹੋ ਰਿਹਾ।
ਜੋ ਵੀ ਹੋ ਰਿਹਾ ਵਧੀਆ ਹੋ ਰਿਹਾ।
ਛੁੱਟੀਆਂ ਨਹੀਂ ਹੋਈਆਂ।
ਮਤਲਬ ਤੁਹਾਡੇ ਮੁਤਾਬਕ ਜੰਗ ਲੱਗਣੀ ਚਾਹੀਦੀ ਹੈ?
ਨਹੀਂ ਨਹੀਂ, ਇਹ ਗਲਤ ਗੱਲ ਹੈ ਵੈਸੇ।
ਨੁਕਸਾਨ ਦੋਵੇਂ ਬੰਨੇ ਹੋਏਗਾ, ਇੱਕ ਬੰਨੇ ਨਹੀਂ ਨਾ ਹੋਣਾ।
ਨੁਕਸਾਨ ਨਹੀਂ ਹੋਣਾ ਚਾਹੀਦਾ ਵੈਸੇ ਦੁਨੀਆ ਤੇ।
ਨੁਕਸਾਨ ਤੇ ਦੋਵਾਂ ਮੁਲਕਾਂ ਦਾ ਹੀ।
ਹਾਂ।
ਜਵਾਬੀ ਕਾਰਵਾਈ ਉਹ ਵੀ ਕਰਨਗੇ ਕੋਈ ਨਾ ਕੋਈ, ਕਿਸੇ ਦਾ ਘੱਟ ਹੋਏਗਾ, ਕਿਸੇ ਦਾ ਵੱਧ ਹੋਏਗਾ, ਬਟ ਹੋਏਗਾ ਤੇ ਦੋਵਾਂ ਦਾ ਹੀ ਨੁਕਸਾਨ।
ਹੂੰ। ਹਾਂਜੀ, thank you.
ਜਦੋਂ ਸਵਾਲ।
ਨਹੀਂ, ਮੇਰਾ ਨਹੀਂ ਸੀ ਅੱਜ ਪੇਪਰ।
ਓਕੇ, ਠੀਕ ਹੈ। ਤੇ ਭਾਰਤ ਤੇ Pakistan ਦੇ ਵਿਚਕਾਰ ਜਿਹੜੇ ਮੌਜੂਦਾ ਜੰਗ ਦੇ ਹਾਲਾਤ ਬਣੇ ਹੋਏ ਆ, ਇਸ ਉੱਪਰ ਤੁਹਾਡਾ ਕੀ ਕਹਿਣਾ, ਜੰਗ ਲੱਗਣੀ ਚਾਹੀਦੀ ਹੈ ਜਾਂ ਨਹੀਂ ਲੱਗਣੀ ਚਾਹੀਦੀ?
ਦੇਖੋ ਜੀ, ਜਿੱਦਾਂ Pahalgam ਦੇ ਵਿੱਚ ਜੋ ਵੀ ਇੰਸੀਡੈਂਟ ਹੋਇਆ, ਉਹ ਬਹੁਤ ਜ਼ਿਆਦਾ ਬੁਰਾ ਹੋਇਆ ਤੇ ਭਾਰਤ ਨੇ ਇੱਕ ਮੂੰਹ ਜੋੜ ਜਿਹੜਾ ਜਵਾਬ ਦਿੱਤਾ Pakistan ਨੂੰ। ਤੇ ਅੱਜ ਸਾਨੂੰ ਸਾਰਿਆਂ ਨੂੰ ਸਾਰਿਆਂ ਨੂੰ ਇੱਕ ਪ੍ਰੇਰਨਾ ਦੇਣੀ ਚਾਹੀਦੀ ਹੈ ਸਾਰੇ ਆਪਣੇ ਹਿੰਦੁਸਤਾਨ ਨੂੰ ਕਿ ਸਾਰਿਆਂ ਨੂੰ ਇਕੱਠੇ ਹੋ ਕੇ, ਜੰਗ ਹੋਵੇ, ਜਿੱਦਾਂ ਦੇ ਵੀ ਹਾਲਾਤ ਬਣਨ, ਸਾਨੂੰ ਸਾਰਿਆਂ ਨੂੰ ਅੱਜ ਇਕੱਠੇ ਹੋ ਕੇ ਚੱਲਣਾ ਚਾਹੀਦਾ। ਜਿੱਦਾਂ ਵੀ ਸਾਡੀ ਸੈਂਟਰ ਗੌਰਮੈਂਟ ਕਰਦੀ ਹੈ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ।
ਤੁਹਾਨੂੰ ਨਹੀਂ ਲੱਗਦਾ ਕਿ Pakistan ਵੀ ਕੋਈ ਜਵਾਬੀ ਕਾਰਵਾਈ ਕਰੂਗਾ ਇਸ ਉੱਪਰ?
ਦੇਖੋ ਜੀ, ਇਹ ਕਰੇਗਾ ਤੇ ਜਵਾਬ ਤਾਂ ਇੱਧਰੋਂ ਇੱਧਰੋਂ ਵੀ ਆਏਗਾ ਕੋਈ ਨਾ ਕੋਈ। ਉਹ ਤਾਂ ਦੇਖਾਂਗੇ ਜਦੋਂ ਜਿੱਦਾਂ ਵੀ ਸਾਡੀ ਏਅਰ ਫੋਰਸਿਸ ਜਾਂ ਨੇਵੀ, ਸਾਡੀ ਜਿੱਦਾਂ ਵੀ ਸਾਰੀ ਫੋਰਸਿਸ ਜਿੱਦਾਂ ਵੀ ਕੋਈ ਕਾਰਵਾਈ ਕਰਦੀ ਹੈ, ਉਹਨਾਂ ਨੇ ਆਪਣੇ ਹਿਸਾਬ ਨਾਲ ਸਾਰਾ ਹੈਂਡਲ ਕਰਨੇ ਪੈਣਾ।
ਤੁਹਾਨੂੰ ਲੱਗਦਾ ਕਿ ਜੰਗ ਕਿਸੇ ਮਸਲੇ ਦਾ ਹੱਲ ਹੋ ਚੁੱਕਦੀ ਹੋ ਸਕਦੀ ਹੈ?
ਇਹ ਤੇ ਇੱਕ ਨਾ ਆਪਾਂ ਕਹਿ ਸਕਦੇ ਹਾਂ ਕਿ ਹਾਈ ਲੈਵਲ ਦੇ ਇੱਕ ਇਹਨਾਂ ਨੂੰ ਆਪਸ 'ਚ ਮੀਟਿੰਗ ਬਿਠਾਉਣੀ ਚਾਹੀਦੀ ਹੈ ਤੇ ਜਿੱਦਾਂ ਵੀ ਜੇ ਜੰਗ ਰੋਕਣੀ ਹੈ, ਪਰ ਸਾਨੂੰ ਨਹੀਂ ਲੱਗਦਾ ਕਿ ਇੱਦਾਂ ਦੇ ਕੋਈ ਉਹਨਾਂ ਵੱਲੋਂ ਕੋਈ ਅਸਾਰ ਹੈ। ਜਿੱਦਾਂ ਤੋਂ ਸਾਡੇ ਜਿਹੜੇ ਸ਼ਹੀਦ ਹੋ ਰਹੇ ਨੇ, ਸਾਡੇ ਆਰਮੀ ਆਰਮੀ ਦੇ ਜਿੰਨੇ ਵੀ ਜਵਾਨ ਨੇ, ਜਿੱਦਾਂ ਹੁਣ ਸਿਵਲ ਪਰਸਨ ਜਿੰਨੇ ਵੀ ਜਿੰਨੇ ਵੀ ਨੇ ਅਠਾਈ ਤੋਂ ਉਨੱਤੀ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ? ਉਹਨਾਂ ਦੀ ਕੋਈ ਜ਼ਿੰਮੇਵਾਰੀ ਉਠਾਏ, ਫਿਰ ਕਿਤੇ ਨਾ ਕਿਤੇ ਆ ਜਾ ਕੇ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਨਾਲ ਆਪਾਂ ਬੈਠੀਏ।
ਐਕਟਿਵਾ ਜਾਂ ਮੋਟਰਸਾਈਕਲ ਦੇ ਵਿੱਚ ਤੁਸੀਂ ਪੈਟਰੋਲ ਫੁੱਲ ਕਰਾਤਾ? ਕਿਉਂਕਿ ਦੇਖਿਆ ਜਾ ਰਿਹਾ ਕਿ ਰਾਸ਼ਨ ਦੀਆਂ ਦੁਕਾਨਾਂ ਤੇ ਰਸ਼ ਲੱਗਾ ਹੋਇਆ, ਪੈਟਰੋਲ ਪੰਪਾਂ ਦੇ ਉੱਪਰ ਰਸ਼ ਲੱਗਾ ਹੋਇਆ।
ਦੇਖੋ, ਇੱਦਾਂ ਦਾ ਕੋਈ ਇੰਸੀਡੈਂਟ ਨਹੀਂ ਹੈ, ਇੱਦਾਂ ਦਾ ਕੋਈ ਇਸ਼ੂ ਨਹੀਂ ਹੈ। ਪੰਜਾਬ 'ਚ ਰਹਿ ਰਹੇ ਹਾਂ, ਤੁਹਾਨੂੰ ਵੀ ਪਤਾ ਕਰੋਨਾ ਦੇ ਟਾਈਮ ਵੀ ਕਿੰਨਾ।
ਸਭ ਤੋਂ ਜ਼ਿਆਦਾ ਨੁਕਸਾਨ ਪੰਜਾਬ ਨੂੰ ਹੋਣਾ ਹੈ ਜੰਗ ਦਾ।
ਦੇਖੋ, ਹਜੇ ਤੱਕ ਇਸ ਇਸ ਬਾਰੇ ਕੋਈ ਕੋਈ ਆਪਣਾ ਵਿਊ ਪੁਆਇੰਟ ਨਹੀਂ ਦੇ ਸਕਦੇ। ਜਿੱਦਾਂ ਵੀ ਕੋਈ ਸਰਕਾਰ ਦਾ ਕੋਈ ਆਉਂਦਾ, ਕੋਈ ਨੋਟਿਸ ਆਉਂਦਾ ਜਾਂ ਕੁਛ ਵੀ ਹੁੰਦਾ, ਉਹਦੇ ਰਿਲੇਟਡ ਆਪਾਂ ਦੱਸ ਸਕਦੇ ਹਾਂ ਕਿ ਇੱਦਾਂ ਅੱਗੇ ਹੋ ਸਕਦਾ। ਹਾਂਜੀ।
ਗੁਜਰਾਤ ਵੱਲੋਂ ਲੜਨਾ ਕਿੰਨੇ ਬਾਰਡਰ ਆ? ਮੈਂ ਕਿਹਾ ਟਾਰਗੇਟ ਹੀ ਪੰਜਾਬ ਆ, ਰੜਕਦਾ ਹੀ ਪੰਜਾਬ ਹਰ ਇੱਕ ਨੂੰ।
ਤੇ ਪੰਜਾਬ ਨੂੰ
ਲੜਨਾ ਹੀ ਆ ਤੇ ਗੁਜਰਾਤ ਵੱਲੋਂ ਕਿੰਨੇ ਬਾਰਡਰ ਉਧਰੋਂ ਲੜਨਾ, ਉਧਰ ਕਿਉਂ ਨਹੀਂ ਜਾਂਦੇ? ਉਧਰ ਪਤਾ ਕਿੰਨੇ ਆਉਣਾ ਨਹੀਂ ਆ। ਜੇ ਮੈਡਮ ਇਧਰੋਂ ਲੜਾਈ ਲੜੀ ਤਾਂ ਆਪਾਂ ਲਾਹੌਰ ਤੱਕ ਜਾਣਾ।
ਮੈਂ ਤਾਂ ਜੀ ਅੰਮੀਆ ਖਾਨ ਤੇ ਜ਼ੋਰ ਆ ਜੀ ਮੇਰਾ ਤਾਂ, ਭਾਵੇਂ ਤੁਸੀਂ ਕੁਛ ਨਾ ਕਰੋ, ਮੇਰੇ ਵੱਲੋਂ ਲੜ ਪਓ, ਮੈਂ ਜਾਣ ਨੂੰ ਤਿਆਰ ਆ।
ਮੈਂ ਮੈਂ ਤਾਂ ਇਹੀ ਕਹਿੰਦਾ, ਸਾਡੇ ਪੇਪਰ ਕੈਂਸਲ ਹੋ ਜਾਣ ਤੇ ਸਾਨੂੰ ਘਰ ਭੇਜ ਦੇਣ।
ਕਿਹੜੇ ਡਿਪਾਰਟਮੈਂਟ ਦੇ student ਹੋ?
Sir, physical education, physical education, ਸਾਰੀ ਫਿਜ਼ੀਕਲ ਐਜੂਕੇਸ਼ਨ।
ਤਾਂ ਹੀ ਵਿਹਲੇ ਬੈਠੇ ਹੋਏ ਹੋ। ਭਾਰਤ Pakistan ਦੇ ਵਿਚਕਾਰ ਜੰਗ ਦੇ ਮੌਜੂਦਾ ਹਾਲਾਤਾਂ ਦੇ ਉੱਪਰ ਤੁਹਾਡਾ ਕੀ ਕਹਿਣਾ ਹੈ?
ਸਾਡਾ ਕਹਿਣਾ ਉਹੀ ਆ, ਜਿੱਦਾਂ ਆਮ ਲੋਕ ਮਾਰੇ ਜਾਣ ਡੇ ਹੁਣ, ਜਿੱਦਾਂ ਇਹਨਾਂ ਮਸਜਿਦ ਢਾਈ ਆ, ਕੋਈ ਇਹ ਕੰਮ ਵਧੀਆ ਥੋੜ੍ਹੀ ਕਿਸੇ ਦੇ, ਹਨਾ। ਤੇ ਬਾਕੀ ਸਾਡੇ ਗੁਰੂ ਨਾਨਕ ਦੇਵ ਜੀ ਨੇ ਪਾਕ ਕਿਹਾ ਸੀ, ਅਸੀਂ ਤਾਂ Pakistan ਨੂੰ ਕਦੀ ਮਾੜਾ ਨਹੀਂ ਸਮਝਿਆ। ਤੇ ਉੱਧਰ ਵੀ ਸਾਡਾ ਪੰਜਾਬ, ਇੱਧਰ ਵੀ ਸਾਡਾ ਪੰਜਾਬ ਹੈ, ਮਾਰੇ ਸਾਡੇ ਜਾਣ ਡੇ ਆ। ਇਹਨਾਂ ਨੂੰ ਚਾਹੀਦਾ ਗੁਜਰਾਤ ਸਾਈਡ ਲਾਉਣ ਜੰਗ ਨਾ, ਸਾਡੇ ਇੱਧਰ ਕਿਉਂ ਆਮ ਲੋਕਾਂ ਨੂੰ ਕਿਉਂ ਤੰਗ ਕੀਤਾ ਜਾਣ ਡਿਆ?
ਤੁਸੀਂ ਚਾਹੁੰਦੇ ਹੋ ਕਿ ਗੁਜਰਾਤ ਦੇ ਬਾਰਡਰ ਤੋਂ ਜਿਹੜੀ ਹੈ ਉਹ ਜੰਗ ਲੜੀ ਜਾਵੇ?
ਹਾਂਜੀ ਹਾਂਜੀ, ਜੰਗ ਲੜੀ ਨਹੀਂ ਜਾਣੀ, ਇਹ ਕਿਸੇ ਨੂੰ ਮਾੜਾ ਨਹੀਂ ਸਮਝਣਾ ਚਾਹੀਦਾ ਕਿਉਂ। ਬਾਕੀ ਠੀਕ ਹੈ, ਕੋਈ ਨਹੀਂ।
ਇਸ ਟਾਈਮ ਤੇ ਮੌਜੂਦਾ ਬਣੇ ਹੋਏ ਹੈ, ਉਸ ਉੱਪਰ ਤੁਹਾਡਾ ਕੀ ਕਹਿਣਾ ਹੈ?
ਹੂੰ ਵੇਖੋ, ਮੈਨੂੰ ਨਹੀਂ ਲੱਗਦਾ ਇਹਦੇ ਵਿੱਚ ਕੋਈ ਜੰਗ ਦਾ ਇੱਕ ਸ਼ਾਇਦ ਕੋਈ ਮਸਲੇ ਦਾ ਹੱਲ ਹੋ ਸਕਦਾ, ਪਰ ਪਹਿਲਾਂ ਜੋ Pahalgam ਦੇ ਵਿੱਚ ਹੋਇਆ ਉਹ ਤੇ ਮੈਂ ਇਹ ਕਹੂੰਗਾ ਬਹੁਤ ਮਾੜਾ ਹੋਇਆ, ਪਹਿਲੀ ਗੱਲ ਹੈ ਨਾ। ਇਹ ਵੀ ਕਿਹਾ ਜਾਂਦਾ ਕਿ ਉੱਥੇ ਜਿਹੜੇ ਮਰਿਆਂ ਦੀ ਗਿਣਤੀ ਸੀਗੀ ਉਹ ਕੁਛ ਜ਼ਿਆਦਾ ਸੀ, ਪਰ ਸਾਨੂੰ ਛੱਬੀ ਦੱਸੀ ਗਈ। ਜੋ ਹੋਇਆ ਮਾੜਾ ਹੋਇਆ। ਲੋਕ ਇਹ ਵੀ ਕਹਿ ਰਹੇ ਕਿ ਆਪਣੀ ਸਰਕਾਰ ਨੇ ਕਰਾਇਆ। ਇਹ ਅੱਤਵਾਦ ਜਿਹੜਾ ਹੈ ਨਾ, ਬਹੁਤ ਮਾੜਾ ਆ। ਅੱਤਵਾਦ ਕਈ ਚੀਜ਼ਾਂ ਨੂੰ ਲੈ ਕੇ ਬਹਿ ਜਾਂਦਾ, ਸੋ ਉਹੀ ਚੀਜ਼ ਹੋਈ ਆ। ਹੁਣ ਇੱਕ ਜੰਗ ਦਾ ਵੱਡਾ ਐਲਾਨ ਹੋ ਗਿਆ। ਜਦੋਂ ਇੱਕ ਕੰਟਰੀ ਦੀ ਮਿਸਾਈਲ ਦੂਜੇ ਕੰਟਰੀ ਦੇ ਵਿੱਚ ਜਦੋਂ ਦਾਖਲ ਹੋ ਜਾਂਦੀ, ਉਹ ਇੱਕ ਜੰਗ ਦਾ ਐਲਾਨ ਹੋ ਜਾਂਦਾ। ਹੁਣ ਉਹੀ ਗੱਲ ਹੋਈ ਹੈ, ਰਾਤ ਨੂੰ ਆਪਣੇ ਭਾਰਤ ਵਾਲਿਆਂ ਨੇ ਉਧਰ ਅਟੈਕ ਤਾਂ ਕਰਤਾ ਹੈ, ਪਰ ਉਹਦਾ ਜਿਹੜਾ ਖਮਿਆਜਾ ਆ ਉਹ ਹੁਣ ਭਾਰਤ ਵਾਸੀਆਂ ਨੂੰ ਸ਼ਾਇਦ ਭੁਗਤਣਾ ਪੈ ਜੇ, ਕਿਉਂਕਿ ਹੁਣ ਪੂੰਛ ਜੰਮੂ Kashmir ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਤੇ ਅਟੈਕ ਹੋਇਆ ਤੇ ਇੱਕ ਰਾਗੀ ਸਿੰਘ ਉਸ ਦੇ ਵਿੱਚ ਸ਼ਹੀਦ ਹੋ ਗਏ। ਬੜੀ ਮਾੜੀ ਗੱਲ ਹੋਈ। ਤੇ ਜੇ ਇਸ ਤਰੀਕੇ ਨਾਲ ਧਰਮ ਨੂੰ ਲੈ ਕੇ ਟਾਰਗੇਟ ਕੀਤਾ ਜਾਏਗਾ, ਉਹ ਵੀ ਬੜੀ ਮਾੜੀ ਗੱਲ ਹੋਏਗੀ, ਤੇ ਜੇ ਧਾਰਮਿਕ ਸਥਾਨਾਂ ਨੂੰ ਟਾਰਗੇਟ ਕੀਤਾ ਜਾਏਗਾ, ਉਹ ਉਸ ਤੋਂ ਵੱਧ ਕੇ ਮਾੜੀ ਗੱਲ ਹੋਏਗੀ। ਉਦੋਂ ਵੀ Pahalgam ਦੇ ਵਿੱਚ ਧਰਮ ਪੁੱਛ ਕੇ ਮਾਰਿਆ ਗਿਆ, ਜੇਕਰ ਹੁਣ ਵੀ ਇਹ ਜੰਗਾਂ ਧਰਮ ਦੇ ਨਾਮ ਤੇ ਹੋਣ ਲੱਗ ਪਈਆਂ ਤੇ ਫਿਰ ਮੈਨੂੰ ਲੱਗਦਾ ਇਨਸਾਨੀਅਤ ਸ਼ਰਮਸਾਰ ਹੈ।
ਤੁਹਾਡਾ ਕੀ ਕਹਿਣਾ ਹੈ ਇਸ ਮਸਲੇ ਦੇ ਉੱਪਰ?
ਮੈਨੂੰ ਲੱਗਦਾ ਜੀ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ, ਟੇਬਲ ਟਾਕ ਹੋਣੀ ਚਾਹੀਦੀ ਸੀਗੀ। ਪਹਿਲਾਂ ਤਾਂ ਇੱਕ India ਨੇ ਚਾਈਲਡਿਸ਼ ਥਿੰਗ ਖੇਡੀ ਹੈ ਕਿ ਪਾਣੀ ਬੰਦ ਕਰ ਦੇਣਾ। ਪਾਣੀ ਬੰਦ ਕਰਨਾ ਕਿਸੇ ਮਸਲੇ ਦਾ ਹੱਲ ਨਹੀਂ ਸੀਗਾ। ਜੇ ਹੜ੍ਹ ਆਏ ਪੰਜਾਬ ਦੇ ਵਿੱਚ ਤਾਂ ਹਰਿਆਣਾ, ਰਾਜਸਥਾਨ ਨੇ ਮੂੰਹ ਮੋੜ ਲਿਆ ਸੀਗਾ, ਲਾਹੌਰ ਨੇ ਗੇਟ ਖੋਲ੍ਹੇ ਸੀਗੇ ਤਾਂ ਪੰਜਾਬ ਬਚਿਆ ਸੀਗਾ। ਠੀਕ ਹੈ, ਕੁਝ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਇੱਥੋਂ ਤੱਕ ਕਿ ਚਾਈਨਾ ਨੇ ਇਹ ਗੱਲ ਆਖ ਦਿੱਤੀ ਕਿ ਅਸੀਂ Pakistan ਦਾ ਸਾਥ ਦੇਵਾਂਗੇ ਕਿਉਂਕਿ India ਨੇ ਖੁਦ ਅਟੈਕ ਕਰਾਇਆ। ਚਲੋ ਉਹ ਗੱਲ ਬਾਅਦ ਦੀ ਹੈ, ਬਟ ਜੰਗ ਹੁਣ ਸਾਨੂੰ ਰਾਤੀ ਇੱਕ ਕੱਲ੍ਹ ਦਾ ਨੋਟੀਫਿਕੇਸ਼ਨ ਆਇਆ ਕਿ ਅੱਜ ਬਲੈਕ ਆਊਟ ਹੋਏਗਾ Amritsar ਦੇ ਵਿੱਚ ਸੱਤ ਤਰੀਕ ਨੂੰ ਤੇ ਸਾਇਰਨ ਵਜਾਏ ਜਾਣਗੇ, ਪਰ ਉਸ ਤੋਂ ਪਹਿਲਾਂ ਹੀ ਰਾਤੀ ਇਹਨਾਂ ਨੇ ਅਟੈਕ ਕਰ ਦਿੱਤਾ Pakistan ਤੇ। ਪਰ ਮੈਨੂੰ ਲੱਗਦਾ ਕਿ ਅੱਜ ਦਾ ਬਲੈਕ ਆਊਟ ਕਿਤੇ ਨਾ ਕਿਤੇ ਲੋਕੀ ਨੌਨ ਸੀਰੀਅਸ ਤਰੀਕੇ ਨਾਲ ਲੈ ਰਹੇ ਸੀਗੇ, ਥੋੜ੍ਹਾ ਹਲਕੇ 'ਚ ਲੈ ਰਹੇ ਸੀਗੇ, ਬਟ ਮੈਨੂੰ ਲੱਗਦਾ ਹੁਣ ਥੋੜ੍ਹਾ ਸੀਰੀਅਸ ਤਰੀਕੇ ਨਾਲ ਲਓ, ਕਿਉਂਕਿ ਬਲੈਕ ਆਊਟ ਹੈ, ਕੁਛ ਵੀ ਹੋ ਸਕਦਾ, ਕਿਉਂਕਿ ਜਦੋਂ ਜੰਗ ਲੱਗਦੀ ਹੈ ਤਾਂ ਹਰ ਕੋਈ ਚਾਹੇ ਛੋਟਾ ਚਾਹੇ ਵੱਡਾ ਅਟੈਕ ਜਵਾਬ ਜਵਾਬੀ ਜ਼ਰੂਰ ਦਿੰਦਾ।
ਬਹੁਤ ਬਹੁਤ ਧੰਨਵਾਦ। ਭਾਰਤ ਤੇ Pakistan ਦੇ ਵਿਚਕਾਰ ਜਿਹੜੇ ਜੰਗ ਦੇ ਹਾਲਾਤ ਬਣੇ ਹੋਏ ਆ, ਉਸ ਉੱਪਰ ਤੁਹਾਡਾ ਕੀ ਕਹਿਣਾ ਹੈ?
ਉਸ ਉੱਤੇ ਮੈਂ ਕਹਿਣਾ ਚਾਹਾਂਗਾ ਕਿ ਜੋ ਵੀ ਹਾਲਾਤ ਆ, ਤੁਸੀਂ ਇੱਕ ਵਾਰੀ ਸਵਾਲ ਪੁੱਛੋ ਚੰਗੀ ਤਰ੍ਹਾਂ, ਫਿਰ ਦੱਸਦੇ ਹਾਂ। ਕੋਈ ਰੀਜਨ ਪੁੱਛਣਾ, ਕੁਐਸਚਨ ਪੁੱਛੋ, ਉਹ ਦੱਸਦੇ ਹਾਂ।
ਕੱਟ। ਕੱਲ ਭਾਰਤ ਤੇ Pakistan ਦੇ ਵਿਚਕਾਰ ਜਿਹੜੇ ਜੰਗ ਦੇ ਹਾਲਾਤ ਬਣੇ ਹੋਏ ਹੈ, ਤੁਹਾਨੂੰ ਕੀ ਲੱਗਦਾ ਵੀ ਜੰਗ ਲੱਗਣੀ ਚਾਹੀਦੀ ਹੈ ਜਾਂ ਫਿਰ ਨਹੀਂ?
ਨਹੀਂ ਮੈਮ, ਜਾਂ ਚਲੋ ਜੇ ਦੇਖਿਆ ਜਾਵੇ Pahalgam ਦੇ ਵਿੱਚ ਜਿਹੜਾ ਹੰਗਾਮਾ ਹੋਇਆ ਵਾ, ਉਹਦੇ ਰਿਗਾਰਡਿੰਗ ਜੇ ਵੇਖਿਆ ਜਾਵੇ ਤਾਂ ਜੰਗ ਲੱਗਣੀ ਬਣਦੀ ਆ। ਪਰ ਜੇ ਆਪਾਂ ਇੱਕ ਤਰਫੋਂ ਵੇਖੀਏ ਕਿ ਕਈ ਘਰਾਂ ਦੇ ਜਿਵੇਂ ਹੁਣ ਬਹੁਤ ਨੁਕਸਾਨ ਹੋ ਰਹੇ, ਜਿਵੇਂ ਅੱਜ ਚਾਰ ਜਿਵੇਂ ਅੱਜ ਸਕੂਲਾਂ ਦੇ ਵਿੱਚ ਛੁੱਟੀਆਂ ਕੀਤੀਆਂ ਗਈਆਂ, ਇਸ ਤਰ੍ਹਾਂ ਬੱਚਿਆਂ ਦੀ ਪੜ੍ਹਾਈ 'ਤੇ ਵੀ ਫਰਕ ਪੈਂਦਾ ਹੈ ਅਤੇ ਕਾਫੀ ਦਿਨਾਂ ਤੋਂ ਆਉਣਾ ਜਾਣਾ ਲੋਕਾਂ ਦੇ ਬੰਦ ਹੋਇਆ ਹੈ। ਇਸ ਨਾਲ ਜਿਵੇਂ ਕਿ ਉੱਧਰ ਦੇ ਲੋਕ ਸਾਡੇ ਆਪਣੇ ਕਾਰੋਬਾਰ ਕਰਦੇ ਜਾਂ ਆਪਾਂ ਉੱਧਰ ਜਾ ਕੇ ਕਾਰੋਬਾਰ ਕਰਦੇ ਹਾਂ, ਇਹਦੇ ਨਾਲ ਸਾਨੂੰ ਬਹੁਤ ਘਾਟਾ ਪੈ ਰਿਹਾ ਹੈ। ਇਹਦੇ ਨਾਲ ਉਹਨਾਂ ਨੂੰ ਕੋਈ ਘਾਟਾ ਨਹੀਂ, ਇਹ ਆਪਣੇ ਪੰਜਾਬ ਨੂੰ ਹੀ ਘਾਟਾ, ਆਪਣੇ ਭਾਰਤ ਨੂੰ ਹੀ ਘਾਟਾ ਹੈ। ਅਤੇ ਇਸ ਲਈ ਆਪਾਂ ਕਹਿਣਾ ਚਾਹਾਂਗੇ ਜੋ ਵੀ ਹੁਣ ਚਲੋ ਹੋ ਚੁੱਕਾ ਹੈ, ਆਪਾਂ ਨੂੰ ਰਜਾਮੰਦੀ ਤੇ ਨਹੀਂ ਕਹਿ ਸਕਦੇ, ਇਸ ਦਾ ਬਦਲਾ ਇੱਟ ਦਾ ਬਦਲਾ ਤਾਂ ਇੱਟ ਨਾਲ ਹੀ ਲਿਆ ਜਾਊਗਾ। ਅਤੇ ਪਰ ਇਹਦਾ ਬਦਲਾ ਜਿਵੇਂ ਉਹਨਾਂ ਲਿਆ ਉਵੇਂ ਲਿਆ ਜਾਵੇ, ਐਵੇਂ ਨਾ ਕੀਤਾ ਜਾਵੇ ਕਿ ਜਿਵੇਂ ਹੁਣ ਆਮ ਲੋਕ ਸੱਤ ਵਜੇ ਤੋਂ ਬਾਅਦ ਸਾਰਾ ਪੰਜਾਬ ਬੰਦ ਹੋਵੇਗਾ ਜਾਂ ਲਾਈਟਾਂ ਬੰਦ ਹੋਣਗੀਆਂ, ਰੋਜ਼ ਮਾਰਚ ਕੱਢਿਆ ਜਾਏਗਾ। ਹੁਣ ਕਈ ਲੋਕ ਨੇ ਜੋ ਰਾਤ ਨੂੰ ਰਾਤ ਨੂੰ ਹੀ ਆਪਣਾ ਕਾਰੋਬਾਰ ਕਰਦੇ ਆ। ਅਤੇ
ਲੋਕੀ ਜਿਹੜੇ ਉਹ ਬਲੈਕ ਆਊਟ ਨੂੰ ਵੀ ਸੀਰੀਅਸ ਨਹੀਂ ਲੈ ਰਹੇ ਆ।
ਮੈਮ, ਸੀਰੀਅਸ ਲੈਣਾ ਇੱਕ ਚਲੋ ਜੇ ਵੇਖ ਤਰਫੋਂ ਵੇਖਿਆ ਜਾਵੇ ਤਾਂ ਜਿਹੜੇ ਬੇਰੁਜ਼ਗਾਰ ਲੋਕ ਆ ਉਹ ਸੀਰੀਅਸ ਨਹੀਂ ਲੈ ਸਕਦੇ, ਕਿਉਂਕਿ ਉਹਨਾਂ ਦਾ ਕਈਆਂ ਦਾ ਕੰਮ ਹੀ ਕਾਰੋਬਾਰ ਰਾਤ ਨੂੰ ਆ। ਕਈ ਬੰਦੇ ਇਹੋ ਜਿਹੇ ਜੋ ਰਾਤ ਨੂੰ ਸਿਰਫ ਕਮਾਈ ਕਰਦੇ ਆ ਅਤੇ ਆਪਣਾ ਉਹਨਾਂ ਦਾ ਕਾਰੋਬਾਰ ਦੇ ਵਿੱਚ ਇੱਦਾਂ ਔਖਾ ਹੁੰਦਾ ਹੈ।
ਤੁਹਾਡਾ ਇਹ ਓਪੀਨੀਅਨ ਸੀਗਾ ਇਸ ਬਾਰੇ, ਬਹੁਤ ਬਹੁਤ ਧੰਨਵਾਦ।
ਮੈਮ, ਕਿਹੜੇ ਚੈਨਲ 'ਤੇ ਆਉਣੀ ਆ?
ਅੰਬਰਸਰੀਆ।
ਵੈਸੇ ਮੈਂ ਮੈਡਮ ਜੰਗ ਤੇ ਚਾਹੀਦੀ ਨਹੀਂ ਵੈਸੇ ਦੋਵਾਂ ਵਿਚਕਾਰ, ਕਿਉਂਕਿ ਉਹ ਵੀ ਆਪਣੇ ਹੀ ਆ, ਬੇਗਾਨੇ ਕਿ ਨਹੀਂ ਵੈਸੇ, ਮਤਲਬ ਵੀ ਆਪਣੇ ਭਰਾ ਆ। ਅਤੇ ਵੈਸੇ ਜੰਗ ਜਿਹੜੀ ਆਪਾਂ ਨੂੰ ਜਿਹੜਾ ਲੋਕਾਂ ਨੇ ਆ ਅਫਵਾਹ ਫੈਲਾਈ ਆ ਜੰਗ ਦੀ, ਇਹ ਵੈਸੇ ਹੀ ਆ, ਮਤਲਬ ਨਹੀਂ ਚਾਹੀਦੀ ਜੰਗ ਵੈਸੇ। ਹਾਂਜੀ।
ਮੈਮ, ਨਹੀਂ ਜੰਗ ਚਾਹੀਦੀ।
ਸੇਮ ਹੀ ਮੈਮ।
India ਤੇ Pakistan ਵਿਚਲੇ ਮੌਜੂਦਾ ਹਾਲਾਤਾਂ ਦੇ ਉੱਪਰ ਤੁਹਾਡਾ ਕੀ ਕਹਿਣਾ ਹੈ?
ਠੀਕ ਆ। ਨਹੀਂ, ਚਲੋ ਮਤਲਬ ਠੀਕ ਆ।
इनका ब्रेकअप हो चुका हुआ है अभी थोड़ी देर पहले। इनको कब्ज की भी दिक्कत रही है थोड़ी देर पीछे।
नहीं मैम, यही।
पर अगर मैं यूनिवर्सिटी के एग्ज़ाम की तरफ से पूछूंगी तो आप थोड़ा उसको लाइटली ले सकते हैं, लेकिन ये थोड़ा सा गंभीर मुद्दा है, तो इसके ऊपर आपको थोड़ा गंभीरता से बोलना पड़ेगा। ਪੰਜਾਬੀ ਬੋਲ ਸਕਦੇ हैं या ਫਿਰ ਹਿੰਦੀ?
ਪੰਜਾਬੀ ਬੋਲ ਸਕਦੇ ਹਾਂ ਜੀ।
ਠੀਕ ਹੈ। Pakistan ਤੇ India ਦੇ ਵਿਚਲੇ ਮੌਜੂਦਾ ਹਾਲਾਤਾਂ ਦੇ ਉੱਪਰ ਤੁਹਾਡਾ ਕੀ ਕਹਿਣਾ ਹੈ?
ਜੋ ਵੀ ਚੱਲਦਾ ਪਿਆ ਅੱਜ ਕੱਲ੍ਹ ਦੇ ਹਾਲਾਤਾਂ ਨਾਲ ਹੁੰਦੀ ਮਾੜੀ ਹੋ ਪਈ ਹੈ। ਦੇਖੀਏ, ਜੰਗ ਜਿਹੜਾ ਹੁੰਦਾ ਉਹ ਕਿਸੇ ਦੇ ਵੀ ਮੁਲਕ ਦਾ ਸਹੀ ਗੱਲ ਨਹੀਂ ਹੈਗੀ ਹੈ। ਦੋਵੇਂ ਪਾਸੇ ਦੇ ਮੁਲਕ ਦਾ ਉਨਾ ਹੀ ਨੁਕਸਾਨ ਹੁੰਦਾ ਜੰਗ ਕਰਕੇ। ਮੈਂ ਤੇ ਇਹੀ ਕਹਾਂਗਾ ਕਿ ਜੰਗ ਜੇ ਰੁਕ ਸਕਦੀ ਹੈ, ਸ਼ਾਂਤੀ ਜਿੰਨੇ ਵੀ ਪੈਸੇ ਦਿੱਤੇ ਜਾਵੇ ਉਨੀ ਸਸਤੀ ਹੁੰਦੀ ਹੈ।
ਤੁਹਾਨੂੰ ਨਹੀਂ ਲੱਗਦਾ ਕਿ ਇਸ ਦਾ ਸਭ ਤੋਂ ਵੱਡਾ ਨੁਕਸਾਨ ਪੰਜਾਬ ਨੂੰ ਹੋਣਾ ਹੈ?
ਜੀ ਮੈਮ, ਕਿਉਂਕਿ ਅ, ਜੋ ਵੀ ਅਸੀਂ ਦੇਖਦੇ ਹਾਂ ਕਿ ਪੰਜਾਬ ਸਭ ਤੋਂ ਅੱਗੇ ਹੁੰਦਾ ਜੰਗ ਵਿੱਚ, ਹਮੇਸ਼ਾ ਅਟੈਕਸ ਜਿਹੜੇ ਹੁੰਦੇ ਆ, ਪੰਜਾਬ ਅੱਗੇ ਵੱਧ ਕੇ ਲੈਂਦਾ ਅਟੈਕਸ ਨੂੰ, ਤੇ ਪੰਜਾਬ ਇੱਕ ਬਹੁਤ ਹੀ ਡੇਂਜਰ ਵਿੱਚ ਹੈ ਇਸ ਟਾਈਮ। ਤੇ ਮੇਰੇ ਪੁਆਇੰਟ ਆਫ View ਨਾਲ ਤੇ ਇਹੀ ਚਾਹੁੰਦੇ ਕਿ War ਜਿਹੜੀ ਹੁੰਦੀ ਹੈ, ਡਿਸਟਰਕਸ਼ਨ ਹੀ ਆਉਂਦੀ ਹੈ ਦੋ ਕੰਟਰੀਜ਼। ਜਿਹੜੀ India ਨੇ ਅਟੈਕ ਕੀਤੇ ਵੀ ਹੋਏ ਆ ਅ, Pakistan ਤੇ, ਮੈਨੂੰ ਤੇ ਉਹ ਵੀ ਠੀਕ ਨਹੀਂ ਲੱਗੇ ਹੈਗੇ। ਸੋ ਇਹ ਪੁਆਇੰਟ ਆਫ View ਹੈ ਮੇਰਾ।
Thank you.
ਇਹ ਨੇਪਾਲ ਤੋਂ ਹੈਗੇ ਮੈਮ।
कि नेपाल में कहाँ से?
ਨੇਪਾਲ ਦਾ, ਨੇਪਾਲ में ਮੈਮ, ਕਾਠਮਾਂਡੂ।
India ਤੇ Pakistan ਦੇ ਵਿੱਚ ਜਿਹੜੇ ਇਸ ਸਮੇਂ ਮਾਹੌਲ ਬਣਿਆ ਹੋਇਆ ਹੈ, ਉਹਦੇ ਉੱਪਰ ਤੁਹਾਡਾ ਕੀ ਕਹਿਣਾ ਹੈ?
ਮੈਮ, ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਨਿਊਜ਼ ਦੇਖਦਾ ਹੀ ਨਹੀਂ।
You don't watch news. Excuse me, excuse me, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਭਾਰਤ ਤੇ Pakistan ਦੇ ਵਿੱਚ ਜਿਹੜਾ ਜੰਗ ਦਾ ਮਾਹੌਲ ਇਸ ਵਕਤ ਬਣਿਆ ਹੋਇਆ ਹੈ, ਤੁਹਾਡਾ ਕੀ ਕਹਿਣਾ ਉਸ ਉੱਪਰ?
ਕੁਛ ਨਹੀਂ ਮੈਮ, ਇਹ ਤਾਂ ਨਜਾਇਜ਼ ਹੀ ਲਾਇਆ ਗਿਆ ਵਾ, ਲਾਉਣਾ ਨਹੀਂ ਚਾਹੀਦਾ। ਅੱਗੇ ਲੋਕਡਾਊਨ ਤੋਂ ਬਾਅਦ ਮਸਾਂ ਤੇ ਆਪਣਾ ਮਾਹੌਲ ਚੱਲ ਚੰਗਾ ਹੋਇਆ, ਫਿਰ ਕੰਮ ਸਰਕਾਰ ਸਟਾਰਟ ਹੋਏ ਆ, ਇਹ ਫੇਰ ਠੱਪ ਹੋਏ ਨੇ। ਗਰੀਬ ਬੰਦੇ ਨੇ ਤਾਂ ਗਰੀਬ ਹੀ ਰਹਿਣਾ, ਅਮੀਰਾਂ ਦੇ ਤਾਂ ਇਨਕਮ ਸੋਰਸ ਚੱਲਦਾ ਹੀ ਰਹਿਣਾ, ਲੋਕਡਾਊਨ 'ਚ ਵੀ ਚੱਲਦਾ ਰਿਹਾ। ਇਸ ਕਰਕੇ ਜੰਗ ਲੱਗਣਾ ਮਾੜਾ ਮਾੜਾ ਕੰਮ ਆ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
India ਤੇ Pakistan ਦੇ ਵਿੱਚ ਜਿਹੜੇ ਜੰਗ ਦੇ ਹਾਲਾਤ ਬਣੇ ਹੋਏ ਆ, ਉਹਦੇ ਉੱਪਰ ਤੁਹਾਡਾ ਕੀ ਕਹਿਣਾ ਹੈ?
ਹਾਂਜੀ। ਦੇਖੋ ਜੀ, ਜੰਗ ਤੇ ਸਭ ਲਈ ਮਾੜਾ ਹੈ, ਜਿਹੜਾ ਵੀ ਜੰਗ ਦੇ ਨਾਲ ਹੁੰਦਾ ਤੇ ਸਿਵਲੀਅਨ ਦਾ ਜ਼ਿਆਦਾ ਨੁਕਸਾਨ ਹੈ। ਜੰਗ ਨਹੀਂ ਹੋਣੀ ਚਾਹੀਦੀ ਹੈਗੀ ਅਤੇ ਇਹਨਾਂ ਨੂੰ ਮਤਭੇਦ ਜਿਹੜੇ ਆਪਣੇ ਸਹੀ ਕਰਨੇ ਚਾਹੀਦੇ ਆ। Pakistan ਨੂੰ ਵੀ ਅੱਤਵਾਦ ਦੇ ਉੱਤੇ ਜਿਹੜਾ ਲਗਾਮ ਲਾਉਣੀ ਚਾਹੀਦੀ ਹੈਗੀ ਹੈ। ਜੇ ਉਹ ਇਸ ਤਰ੍ਹਾਂ ਦੇ ਕਰਦੇ ਤਾਂ ਫਿਰ ਤਾਂ ਜੰਗ ਦੇ ਹਾਲਾਤ ਬਣੇ ਬਣਨਗੇ, ਪਰ ਇਹ ਇਹਦੇ ਲਈ ਦੋਨਾਂ ਦੇਸ਼ਾਂ ਨੂੰ ਸੋਚਣਾ ਚਾਹੀਦਾ ਹੈਗਾ।
Pakistan ਦੇ ਵਿੱਚ ਜੋ ਗੁਰਦੁਆਰਾ ਸਾਹਿਬ ਦੇ ਉੱਪਰ ਹਮਲਾ ਕੀਤਾ ਹੈ ਉਹਨਾਂ ਨੇ, ਉਸ ਉੱਪਰ ਤੁਹਾਡਾ ਕੀ ਓਪੀਨੀਅਨ ਹੈ?
ਦੇਖੋ ਜੀ, ਗੁਰੂ ਘਰ ਤੇ ਸਭ ਦੇ ਸਾਂਝੇ ਹੁੰਦੇ ਆ, ਭਾਵੇਂ ਕੋਈ ਵੀ ਧਰਮ ਹੋਵੇ, ਅਤੇ ਇਹ ਬੜੀ ਮਾੜੀ ਗੱਲ ਹੈਗੀ। ਗੁਰਦੁਆਰੇ ਜਾਂ ਮੰਦਰ, ਮਸਜਿਦ, ਕਿਤੇ ਵੀ ਇਸ ਤਰ੍ਹਾਂ ਦਾ ਹਮਲਾ ਨਹੀਂ ਹੋਣਾ ਚਾਹੀਦਾ। ਧਾਰਮਿਕ ਭਾਵਨਾਵਾਂ ਦਾ ਠੇਸ ਪਹੁੰਚਾ ਕੇ ਗਲਤ ਸੰਦੇਸ਼ ਦਿੰਦੇ ਹੈਗੇ।
ਬਹੁਤ ਬਹੁਤ ਧੰਨਵਾਦ ਸਰ।